ਕੰਚਨ ਕੁਮਾਰੀ ਦੇ ਕਤਲ ਤੋਂ ਬਾਅਦ ਬਹੁਤ ਸਾਰੇ ਸਵਾਲ ਹੈ ਜਿਹੜੇ ਮੂੰਹ ਅੱਡੀ ਖੜ੍ਹੇ ਹੈ। ਉਹਨਾਂ 'ਚੋਂ ਪਹਿਲਾ ਇਹ ਕਿ ਕੰਚਨ ਕੁਮਾਰੀ ਉਰਫ਼ ਕਮਲ ਭਾਬੀ ਨੂੰ ਜਦੋਂ ਅੰਮ੍ਰਿਤਪਾਲ ਮਹਿਰੋਂ ਵੱਲੋਂ ਪਹਿਲਾਂ ਵੀ ਇਹਨਾਂ ਅਸ਼ਲੀਲਤਾ ਭਰੇ ਕੰਟੈਂਟ ਦੇ ਮਾਮਲੇ ਨੂੰ ਲੈ ਕੇ ਉਹਨੂੰ ਸਮਝਾਇਆ ਗਿਆ ਸੀ ਤੇ ਧਮਕੀ ਵੀ ਦਿੱਤੀ ਸੀ ਕਿ ਅੱਗੇ ਤੋਂ ਇਸ ਤਰ੍ਹਾਂ ਦਾ ਕੰਟੈਂਟ ਹੈ ਜਿਹੜਾ ਉਹ ਅਪਲੋਡ ਨਾ ਕੀਤਾ ਜਾਵੇ, ਬਾਵਜੂਦ ਇਸ ਦੇ ਅੰਮ੍ਰਿਤਪਾਲ ਮਹਿਰੋਂ ਹੋਰਾਂ ਦੇ ਨਾਲ ਕੰਚਨ ਕੁਮਾਰੀ ਬਠਿੰਡੇ ਕਿਸ ਤਰ੍ਹਾਂ ਆ ਗਈ? ਬਠਿੰਡੇ ਨੂੰ ਹੀ ਕਤਲ ਕਰਨ ਵਾਸਤੇ ਕਿਉਂ ਚੁਣਿਆ ਗਿਆ? ਕਤਲ ਕਰਨ ਤੋਂ ਬਾਅਦ ਲਾਸ਼ ਨੂੰ ਇੱਕ ਗੱਡੀ ਦੇ ਵਿੱਚ ਪਾ ਕੇ, ਜਿਹੜੀ ਕਿ ਕੰਚਨ ਕੁਮਾਰੀ ਦੀ ਦੱਸੀ ਜਾ ਰਹੀ ਹੈ, ਉਹਨੂੰ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਪਾਰਕ ਕਰਕੇ ਉੱਥੋਂ ਅੰਮ੍ਰਿਤਪਾਲ ਦੇ ਸਾਥੀ ਚਲੇ ਜਾਂਦੇ ਆ। ਕੀ ਇਸ ਗੱਲ ਵਾਸਤੇ ਗੱਡੀ ਨੂੰ ਉੱਥੇ ਖੜ੍ਹਾਇਆ ਗਿਆ ਤਾਂ ਕਿ ਜਿਹੜੇ ਸਬੂਤ ਹੈ ਉਹ ਮਿਟਾਏ ਜਾ ਸਕਣ? ਫਿਰ ਕੰਚਨ ਕੁਮਾਰੀ ਦੇ ਮੋਬਾਇਲ ਉਹ ਤੋਂ ਲੈਣੇ ਤੇ ਉਸ ਤੋਂ ਬਾਅਦ ਉਹਨਾਂ ਦੇ ਪਾਸਵਰਡ ਹੈ ਜਿਹੜੇ ਉਹ ਹਾਸਲ ਕਰਨੇ। ਮੋਬਾਇਲ ਫੋਨਾਂ ਦੇ ਵਿੱਚ ਐਸਾ ਕੀ ਸੀ ਜਿਹਦੇ ਕਰਕੇ ਅੰਮ੍ਰਿਤਪਾਲ ਮਹਿਰੋਂ ਤੇ ਸਾਥੀਆਂ ਵੱਲੋਂ ਉਹਦੇ ਪਾਸਵਰਡ ਹੈ ਜਿਹੜੇ ਉਹ ਹਾਸਲ ਕੀਤੇ ਗਏ? ਕੀ ਐਸੀ ਕੋਈ ਕਾਲ ਰਿਕਾਰਡਿੰਗ ਸੀ ਜਾਂ ਕੋਈ ਵੀਡੀਓ ਸੀ ਜਿਹਦੇ ਨਾਲ ਅੰਮ੍ਰਿਤਪਾਲ ਮਹਿਰੋਂ ਦੀ ਛਵੀ 'ਤੇ ਕੋਈ ਅਸਰ ਪੈਂਦਾ ਸੀ? ਕਤਲ ਤੋਂ ਬਾਅਦ ਰਾਤ ਨੂੰ 12 ਵਜੇ ਕਤਲ ਹੁੰਦਾ ਤਾਂ ਅਗਲੀ ਸਵੇਰ 9:30 ਵਜੇ ਅੰਮ੍ਰਿਤਪਾਲ ਮਹਿਰੋਂ ਬਕੌਲ SSP Bathinda madam Avneet Kondal ਕਿ ਉਹ ਅਰਬ ਕੰਟਰੀ ਦੇ ਵਿੱਚ ਚਲਾ ਗਿਆ। ਤਾਂ ਜਦੋਂ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਵੱਖ-ਵੱਖ ਥਾਣਿਆਂ ਦੇ ਵਿੱਚ ਮੁਕੱਦਮੇ ਦਰਜ ਸਨ, ਤਾਂ ਉਸ ਨੂੰ ਪਾਸਪੋਰਟ ਹੈ ਜਿਹੜਾ ਉਹ ਕਿਸ ਤਰ੍ਹਾਂ ਮਿਲ ਗਿਆ? ਕੀ ਅੰਮ੍ਰਿਤਪਾਲ ਮਹਿਰੋਂ ਆਪਣੇ ਪਾਸਪੋਰਟ ਦੇ ਉੱਤੇ ਗਿਆ ਜਾਂ ਉਹਨੇ ਜਿਹੜਾ ਇਹ ਹਵਾਈ ਸਫ਼ਰ ਹੈ ਉਹ ਕਿਸੇ ਫੇਕ ਪਾਸਪੋਰਟ ਦੇ ਉੱਤੇ ਕੀਤਾ? ਕਤਲ ਤੋਂ ਬਾਅਦ ਲਾਸ਼ ਨੂੰ ਜਦੋਂ ਟਿਕਾਣੇ ਲਾਇਆ ਗਿਆ ਤਾਂ ਇਹ ਦੋ ਨੌਜਵਾਨ ਜਿਨ੍ਹਾਂ ਨੇ ਸਰੈਂਡਰ ਕੀਤਾ ਸੀ ਪੁਲਿਸ ਅੱਗੇ, ਇਹ ਉੱਥੋਂ ਜਦੋਂ ਹਜੂਰੀਆ ਜਿਹਦੇ ਨਾਲ ਕੰਚਨ ਕੁਮਾਰੀ ਦਾ ਗਲਾ ਘੁੱਟ ਕੇ ਹੱਤਿਆ ਕੀਤੀ ਗਈ ਸੀ, ਉਹ ਹਜੂਰੀਆ ਲੈਣ ਵਾਸਤੇ ਆਉਂਦੇ ਹੈ, ਉੱਥੋਂ ਪਾਰਕਿੰਗ ਦੇ ਵਿੱਚੋਂ ਗੱਡੀ ਕੱਢਦੇ ਹੈ, ਵਾਪਸ ਜਾਂਦੇ ਹੈ, ਉੱਥੇ ਹਜ਼ੂਰੀ ਆਪਣੇ ਕਬਜ਼ੇ ਵਿੱਚ ਲੈਂਦੇ ਹੈ ਅਤੇ ਦੁਬਾਰਾ ਫੇਰ ਗੱਡੀ ਨੂੰ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਪਾਰਕ ਕਰ ਦਿੱਤਾ ਜਾਂਦਾ। ਕੀ ਕੰਚਨ ਕੁਮਾਰੀ ਉਰਫ਼ ਕਮਲ ਭਾਬੀ ਇਹਨਾਂ ਨੌਜਵਾਨਾਂ ਤੇ ਅੰਮ੍ਰਿਤਪਾਲ ਮਹਿਰੋਂ ਦੇ ਸੰਪਰਕ ਦੇ ਵਿੱਚ ਪਹਿਲਾਂ ਵੀ ਸੀ? ਕੀ ਇਹ ਦੋਸਤਾਂ ਵਾਂਗ ਆਪਸ ਦੇ ਵਿੱਚ ਵਰਤਦੇ ਸਨ, ਤਾਂ ਕਰਕੇ ਕੰਚਨ ਕੁਮਾਰੀ ਲੁਧਿਆਣੇ ਤੋਂ ਬਠਿੰਡੇ ਅੰਮ੍ਰਿਤਪਾਲ ਮਹਿਰੋਂ ਹੋਰਾਂ ਦੇ ਨਾਲ ਆਈ? ਉਸ ਤੋਂ ਬਾਅਦ ਕੀ ਇਹ ਵੀ ਹੈ ਕਿ ਉਸ ਤੋਂ ਬਾਅਦ ਕੋਈ ਹਾਲਾਤ ਐਸੇ ਬਣੇ ਕਿ ਕੰਚਨ ਕੁਮਾਰੀ ਉਰਫ਼ ਕਮਲ ਭਾਬੀ ਦਾ ਕਤਲ ਕਰ ਦਿੱਤਾ ਗਿਆ? ਦੋਸਤੋ, ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ, ਉਦੋਂ ਵੀ ਬਹੁਤ ਸਾਰੀਆਂ ਥਿਉਰੀਆਂ ਸੀ ਜਿਹੜੀਆਂ ਲੋਕਾਂ ਦੇ ਮਨਾਂ 'ਚ ਆਈਆਂ, ਪਰ ਜਦੋਂ ਜਿਹੜੇ ਸ਼ੂਟਰ ਸੀ ਉਹ ਫੜੇ ਗਏ, ਫਿਰ ਹੌਲੀ ਹੌਲੀ ਜਿਹੜੀ ਤਸਵੀਰ ਸੀ ਸਾਰੀ ਲੋਕਾਂ ਦੇ ਸਾਹਮਣੇ ਆਈ। ਸੋ ਇਸ ਕਤਲ ਤੋਂ ਬਾਅਦ ਵੀ ਬਹੁਤ ਸਾਰੇ ਸਵਾਲ ਹੈ ਜਿਹੜੇ ਮੂੰਹ ਅੱਡੀ ਖੜ੍ਹੇ ਹੈ।